ਨਹੀਂ, ਮੈਂ ਤੇ ਸਰਕਾਰ ਨੂੰ ਅਪੀਲ ਕਰਦਾ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਸਰਕਾਰ ਬਣ ਗਈ, ਹੁਣ ਥੋੜ੍ਹੇ ਦਿਨਾਂ 'ਚ ਇਹਨਾਂ ਦਾ ਸਾਰਿਆਂ ਦੇ ਮਸਲੇ ਹੱਲ ਕਰਨ, ਇਹ ਵੀ ਆਪਣੇ ਘਰਾਂ ਨੂੰ ਜਾਣ ਅਤੇ ਲੋਕ ਵੀ ਆਪਣਾ ਜੋ ਰਸਤਾ ਸਭ ਕੁਛ ਸਹੀ ਹੋ ਜਾਏ। ਇਸ ਇਹ ਸਰਕਾਰ ਦੀ ਸਾਰੀ ਇਹ ਨਾ ਤਾਂ ਇਹਨਾਂ ਦਾ ਸ਼ੌਂਕ ਇੱਥੇ ਬਹਿਣਾ ਅਤੇ ਰੋਡ ਰੋਕਣਾ, ਇਹ ਤੇ ਅਤੇ ਉਹਦੀ ਵਜ੍ਹਾ ਨਾਲ ਜਿਹੜੀ ਤ ਆਮ ਪਬਲਿਕ ਨੂੰ ਤਾਂ ਪਰੇਸ਼ਾਨੀ ਹੋਈ ਹੈ, ਇਹਦਾ ਇਹਦਾ ਕਾਰਨ ਤਾਂ ਸਾਰਾ ਸਰਕਾਰ ਹੀ ਹੈ ਜੀ।
ਅਸੀਂ ਇਹ ਅਪੀਲ ਕਰਨ ਚਾਹੁੰਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ, ਅਸੀਂ ਆਉਣ ਵਾਲੇ ਸਮੇਂ 'ਚ ਰੋਡ ਤੇ ਜਾਮ ਕਰਾਂ ਹੀ ਕਰਾਂਗੇ। ਅਸੀਂ ਜਿਹੜੇ ਸਾਡੇ ਸ਼ਾਰਟਕਟ ਅਸੀਂ ਇਹਨਾਂ ਨੂੰ ਪੁਲ ਆਰਟੀਫਿਸ਼ੀਅਲ ਬਣਾ ਕੇ ਦਿੱਤੇ ਨੇ, ਉੱਥੇ ਵੀ ਜੇਸੀਬੀ ਨਾਲ ਖੱਡੇ ਮਾਰ ਕੇ ਅਸੀਂ ਪੂਰੀ ਤਰ੍ਹਾਂ ਦੇ ਜਾਮ ਕਰਕੇ ਵੱਡੇ ਲੈਵਲ ਤੇ ਇਹਨਾਂ ਸੰਘਰਸ਼ ਕਰਾਂਗੇ।
ਤੇ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ, ਬਨੂੜ ਰੋਡ ਪੱਕਾ ਬੰਦ ਕਰਾਂਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ, ਪਿੰਡਾਂ ਜਿੰਨੇ ਵੀ ਪਿੰਡਾਂ 'ਚ ਰੋਡ ਲੱਗਦੇ ਸਾਰੇ ਹੀ ਬਲੌਕ ਕੀਤੇ ਜਾਣਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ, ਪਿੰਡਾਂ ਦੇ ਵਿੱਚੋਂ ਇਹਨਾਂ ਦਾ ਬਾਈਕਾਟ ਕਰਾਂਗੇ ਜੀ।
ਮਹੀਨੇ ਤੋਂ ਜ਼ਿਆਦਾ ਹੋ ਗਏ ਇੱਥੇ ਆਪਣੇ ਕਿਸਾਨ ਜਥੇਬੰਦੀਆਂ ਦੇ ਸਾਰੇ ਪਿੰਡਾਂ ਦੇ ਲੋਕ ਇੱਥੇ ਬੈਠੇ ਆ ਧਰਨੇ ਤੇ, ਇੰਨੀ ਧੁੱਪ ਵਿੱਚ, ਇੰਨੀ ਗਰਮੀ ਦੇ ਵਿੱਚ। ਕੀ ਅਪੀਲ ਕਰਨਾ ਚਾਹੋਗੇ ਆਮ ਲੋਕਾਂ ਨੂੰ ਔਰ ਕਿਸਾਨ ਜਥੇਬੰਦੀਆਂ ਨੂੰ?
ਨਹੀਂ, ਮੈਂ ਤੇ ਸਰਕਾਰ ਨੂੰ ਅਪੀਲ ਕਰਦਾ ਕਿ ਸਭ ਤੋਂ ਪਹਿਲਾਂ ਉਹਨਾਂ ਦੀ ਸਰਕਾਰ ਬਣ ਗਈ, ਹੁਣ ਥੋੜ੍ਹੇ ਦਿਨਾਂ 'ਚ ਇਹਨਾਂ ਦਾ ਸਾਰਿਆਂ ਦੇ ਮਸਲੇ ਹੱਲ ਕਰਨ, ਇਹ ਵੀ ਆਪਣੇ ਘਰਾਂ ਨੂੰ ਜਾਣ ਅਤੇ ਲੋਕ ਵੀ ਆਪਣਾ ਜੋ ਰਸਤਾ ਸਭ ਕੁਛ ਸਹੀ ਹੋ ਜਾਏ। ਇਸ ਇਹ ਸਰਕਾਰ ਦੀ ਸਾਰੀ ਇਹ ਨਾ ਤਾਂ ਇਹਨਾਂ ਦਾ ਸ਼ੌਂਕ ਇੱਥੇ ਬਹਿਣਾ ਅਤੇ ਰੋਡ ਰੋਕਣਾ, ਇਹ ਤੇ ਅਤੇ ਉਹਦੀ ਵਜ੍ਹਾ ਨਾਲ ਜਿਹੜੀ ਤ ਆਮ ਪਬਲਿਕ ਨੂੰ ਤਾਂ ਪਰੇਸ਼ਾਨੀ ਹੋਈ ਹੈ, ਇਹਦਾ ਇਹਦਾ ਕਾਰਨ ਤਾਂ ਸਾਰਾ ਸਰਕਾਰ ਹੀ ਹੈ ਜੀ।
ਨਹੀਂ, ਬਿੱਟੂ ਜੀ ਜਿਹੜੇ ਮੰਤਰੀ ਬਣੇ ਆ ਨਵੇਂ, ਉਹਨਾਂ ਨੇ ਕਿਹਾ ਵੀ ਅਸੀਂ ਕਿਸਾਨ ਜਥੇਬੰਦੀਆਂ ਨਾਲ ਦੁਬਾਰਾ ਹੁਣੇ ਗੱਲ ਸ਼ੁਰੂ ਕਰਾਂਗੇ।
ਆ ਨਹੀਂ, ਚਲੋ ਜਲਦੀ, ਅਸੀਂ ਤਾਂ ਕਹਿੰਦੇ ਜਲਦੀ ਕਰਕੇ ਅਤੇ ਇਹ ਮਸਲੇ ਦਾ ਹੱਲ ਕਰਨ ਅਤੇ ਇਹ ਲੋਕ ਵੀ ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਨਾ ਹੋਵੇ, ਇਹ ਵੀ ਲੋਕ ਆਪਣੇ ਘਰਾਂ 'ਚ ਜਾ ਕੇ ਆਪਣਾ ਕੰਮ ਕਾਰ ਕਰਨ। ਜਿਹੜੀ ਇੰਨੀ ਆਪਣੀ ਤਾਕਤ ਇੱਦਾਂ ਵੇਸਟ ਹੋ ਰਹੀ, ਉਹ ਕਿਸੇ ਚੰਗੇ ਪਾਸੇ ਲੱਗੇ।
ਮੇਰਾ ਨਾਂ ਕੁਲਬੀਰ ਸਿੰਘ, ਪਿੰਡ ਰਾਜਗੜ੍ਹ, ਨਿਹੰਗ ਸਿੰਘ ਬੁੱਢਾ ਦਲ। ਅਸੀਂ ਇਹ ਅਪੀਲ ਕਰਨ ਚਾਹੁੰਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ, ਅਸੀਂ ਆਉਣ ਵਾਲੇ ਸਮੇਂ 'ਚ ਰੋਡ ਤੇ ਜਾਮ ਕਰਾਂ ਹੀ ਕਰਾਂਗੇ। ਅਸੀਂ ਜਿਹੜੇ ਸਾਡੇ ਸ਼ਾਰਟਕਟ ਅਸੀਂ ਇਹਨਾਂ ਨੂੰ ਪੁਲ ਆਰਟੀਫਿਸ਼ੀਅਲ ਬਣਾ ਕੇ ਦਿੱਤੇ ਨੇ, ਉੱਥੇ ਵੀ ਜੇਸੀਬੀ ਨਾਲ ਖੱਡੇ ਮਾਰ ਕੇ ਅਸੀਂ ਪੂਰੀ ਤਰ੍ਹਾਂ ਦੇ ਜਾਮ ਕਰਕੇ ਵੱਡੇ ਲੈਵਲ ਤੇ ਇਹਨਾਂ ਸੰਘਰਸ਼ ਕਰਾਂਗੇ। ਇਹ ਸਾਡੀ ਬੇਨਤੀ ਪੱਕਾ। ਇਹ ਸਰਕਾਰ ਦੇ ਕੰਨੀ ਪਾ ਦਿਓ, ਜ਼ਿਮੀਂਦਾਰਾਂ ਦੇ ਕੰਨੀ ਪਾ ਦਿਓ।
ਉਹਦੇ ਨਾਲ ਪਰੇਸ਼ਾਨ ਤਾਂ ਆਮ ਜਨਤਾ ਹੀ ਹੋਏਗੀ, ਜਿਹੜੀ ਹੁਣ ਹੋ ਰਹੀ ਹੈ ਫਿਰ ਉੱਥੇ ਵੀ ਹੋਏਗੀ।
ਜਨਤਾ
ਤੀਹ ਪਿੰਡਾਂ ਦੇ ਲੋਕ
ਇਹਦਾ ਕੀ ਹੱਲ ਆ ਫਿਰ?
ਜਦੋਂ ਤੀਹ ਪਿੰਡਾਂ ਦੇ ਹੀ ਪਰੇਸ਼ਾਨ ਹੋ, ਸਾਡੀ ਪਰੇਸ਼ਾਨੀ ਵੀ ਤੇ ਹੈ ਨਾ।
ਪਰੇਸ਼ਾਨ ਹੋ ਰਹੇ, ਸਾਡੇ ਬੱਚੇ ਨਹੀਂ ਸਕੂਲ ਜਾ ਸਕਦੇ ਨੇ, ਘੱਗਰ 'ਚ ਪਾਣੀ ਆ ਜਾਣਾ, ਬੜਾ ਔਖਾ ਹੋ ਜਾਣਾ।
ਸਾਡੇ ਬੱਚੇ ਨਹੀਂ ਦਿਹਾੜੀਦਾਰ ਨਹੀਂ ਦਿਹਾੜੀ ਕਰਨ ਜਾ ਸਕਦੇ। ਹੁਣ ਜਿੱਦਣ ਪਾਣੀ ਆ ਗਿਆ, ਅਗਲੇ ਮਹੀਨੇ ਫਲੱਡ ਆ ਗਿਆ, ਸਾਡੇ ਰਸਤੇ ਰੁੜ ਜਾਣੇ ਨੇ, ਫਿਰ ਤਾਂ ਘਰ ਬੈਠੇ ਮਰਾਂਗੇ ਅਸੀਂ।
ਮੀਂਹ ਬੂੰਦੀ ਦਾ ਪੱਚੀ ਮੌਤਾਂ ਹੋ ਗਈ ਸਾਡੇ ਇਲਾਕੇ 'ਚ, ਅੰਬਾਲੇ ਨਾ ਜਾਣ 'ਚ ਹਸਪੀਟਲ 'ਚ।
ਜਿਹੜਾ ਜਿਹੜਾ ਮੇਰਾ ਅੰਬਾਲੇ, ਮੈਂ ਅੰਬਾਲੇ ਦੇ ਪੈਸੇ ਲੈ ਕੇ ਆਪਣੇ ਘਰ ਲਈ ਦਵਾਈ ਲੈਣ ਜਾਣਾ ਸੀ। ਇਹ ਬੰਦਾ ਨੇ ਇੱਥੇ ਮੈਨੂੰ ਨਿਕਲਣ ਦਿੱਤਾ। ਬਾਰਾਂ ਤਰੀਕ ਨੂੰ, ਤੇਰਾਂ ਨੂੰ ਲੱਗਣਾ ਤਾਂ ਬਾਰਾਂ ਨੂੰ ਮੈਨੂੰ ਇਹਨਾਂ ਨੇ ਨਿਕਲਣ ਨਹੀਂ ਦਿੱਤਾ। ਮੈਨੂੰ ਇਹ ਗੱਲ ਕਹੀ, ਮੈਂ ਕਿਹਾ ਆਪਣੀ ਘਰ ਲਈ ਦਵਾਈ ਲੈਣ ਜਾਣਾ ਵੀ ਮੈਂ ਅੰਬਾਲੇ ਦੇ ਪੈਸੇ ਲੈ, ਕੱਲ ਮੈਂ ਅੰਬਾਲਾ ਦਿਹਾੜੀ ਕਰਕੇ ਆਇਆ ਵੀ ਦਿਹਾੜੀ ਆਉਂਦਾ ਮੈਂ ਪੈਸੇ ਲੈ ਕੇ ਆਪਣੇ ਘਰ ਲਈ ਦਵਾਈ ਲੈ ਕੇ ਮੈਂ ਦੌਰੇ ਦੀ ਦਵਾਈ ਆ।
ਤੁਹਾਡੇ ਬੰਦਿਆਂ ਨੇ ਕਿਹਾ, ਮੁੰਡਿਆਂ ਨੇ ਆਪ ਨਹੀਂ ਲਿਆ ਮੁੰਡੇ ਫਿਰ ਵਪਾਰੀ ਨਹੀਂ ਆ, ਪੱਠਾ ਮਾਲਕ ਨੇ।
ਇਹਨਾਂ ਬੰਦਿਆਂ ਨੇ ਮੈਨੂੰ ਇਹ ਗੱਲ ਕਹੀ ਆ ਵੀ ਜ਼ਿਆਦਾ ਬੋਲਿਆ ਪੁਲਿਸ ਵਾਲਾ ਵੀ ਤੈਨੂੰ ਚੱਕਾਂ ਘੱਗਰ ਮੈਂ ਗੇੜ ਦੇਂਗੇ। ਮੇਰੀ ਵੀਡੀਓ ਪਹਿਲਾਂ ਵੀ ਆਈ ਵੀ ਆ ਵੀ ਨਾਕਾ ਤੋਂ ਇਹਨੂੰ ਬੰਦਾ ਨਾ ਲਾਇਆ। ਮੈਂ ਤਾਂ ਆਪਣਾ ਗਰੀਬ ਬੰਦਾ, ਦਿਹਾੜੀਦਾਰ ਬੰਦਾ, ਇਹਨਾਂ ਨੇ ਮੈਨੂੰ ਨਹੀਂ ਨਿਕਲਣਾ, ਨਾਕਾ ਤੋਂ ਖੱਟਰ ਸਾਹਿਬ ਨੇ ਲਾਇਆ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਤੇ ਅਸੀਂ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ, ਬਨੂੜ ਰੋਡ ਪੱਕਾ ਬੰਦ ਕਰਾਂਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ, ਪਿੰਡਾਂ ਜਿੰਨੇ ਵੀ ਪਿੰਡਾਂ 'ਚ ਰੋਡ ਲੱਗਦੇ ਸਾਰੇ ਹੀ ਬਲੌਕ ਕੀਤੇ ਜਾਣਗੇ।
ਸਾਰੇ ਰੋਡ ਬਲੌਕ ਕੀਤੇ ਜਾਣਗੇ, ਪਿੰਡਾਂ ਦੇ ਵਿੱਚੋਂ ਇਹਨਾਂ ਦਾ ਬਾਈਕਾਟ ਕਰਾਂਗੇ ਜੀ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਟੂ ਵੀਲਰ ਦਾ ਰਸਤਾ ਕਿਸਾਨ ਸਰਕਾਰ ਰਲ ਕੇ ਖੋਲ੍ਹ ਦੇਣ ਜ਼ਰੂਰ, ਨਹੀਂ ਤਾਂ ਸਾਰੇ ਪਿੰਡ ਇਕੱਠੇ ਹੋ ਕੇ ਜੋ ਵੀ ਅੱਗੇ ਦੀ ਹੋਏਗੀ ਰਣਨੀਤੀ ਉਹ ਜਾਰੀ ਕਰਾਂਗੇ।
ਹਾਂ ਹਾਂ, ਤੇਪੜੇ ਵਾਲਾ ਹੋ ਗਿਆ, ਮਹਿਮਦਾ ਵਾਲਾ ਹੋ ਗਿਆ।
ਠੀਕ ਹੈ।
ਬਸ ਜੀ।
ਤੇ।